ਲੰਮੇ ਸਮੇਂ ਤੋਂ ਸਰਕਾਰੀ ਜਗ੍ਹਾ ਦੇ ਵਿੱਚ ਦੇ ਰਿਹਾ ਸੀ ਬੇਸਹਾਰਿਆਂ ਨੂੰ ਸਹਾਰਾ, ਹੁਣ ਬਦਲਣੀ ਪਈ ਜਗ੍ਹਾ। ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਫਰੀਦਕੋਟ ਸ਼ਹਿਰ ਤੋਂ ਗੁਜ਼ਰਦੇ ਕੋਟਕਪੂਰਾ ਰੋਡ ਦੇ ਉੱਪਰ ਰੈੱਡ ਕਰਾਸ ਦੀ ਜਗ੍ਹਾ ਦੇ ਵਿੱਚ ਪਿਛਲੇ ਕਰੀਬ ਪੌਣੇ ਦੋ ਸਾਲਾਂ ਤੋਂ ਆਪਣਾ ਘਰ ਆਸ਼ਰਮ ਚੱਲ ਰਿਹਾ ਸੀ, ਜਿਸ ਦੇ ਵਿੱਚ ਅੜਤਾਲੀ ਦੇ ਕਰੀਬ ਬੇਸਹਾਰਾ ਲੋਕ ਸਨ, ਜਿਨ੍ਹਾਂ ਦਾ ਕੋਈ ਵੀ ਵਾਲੀ ਵਾਰਸ ਨਹੀਂ ਸੀ। ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਸੀ, ਪਰ ਹੁਣ ਕਿਸੇ ਸਰਕਾਰੀ ਕਾਰਨਾਂ ਕਰਕੇ ਉਸ ਜਗ੍ਹਾ ਨੂੰ ਉੱਥੋਂ ਬਦਲ ਦਿੱਤਾ ਗਿਆ ਹੈ ਅਤੇ ਉੱਥੋਂ ਬਦਲ ਕੇ ਹੁਣ ਆਪਣਾ ਘਰ ਆਸ਼ਰਮ ਫਰੀਦਕੋਟ ਦੇ ਸਰਾਫਾ ਬਾਜ਼ਾਰ ਦੇ ਗੀਤਾ ਭਵਨ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ, ਜਿੱਥੇ ਹੁਣ ਸਾਰੇ ਹੀ ਜਿਹੜੇ ਉੱਥੇ ਅੜਤਾਲੀ ਦੇ ਕਰੀਬ ਬੇਸਹਾਰਾ ਲੋਕ ਰਹਿ ਰਹੇ ਸਨ, ਉਹਨਾਂ ਦਾ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਪਣਾ ਘਰ ਆਸ਼ਰਮ ਜਿਹੜੀ ਸੰਸਥਾ ਵੱਲੋਂ ਚਲਾਇਆ ਜਾਂਦਾ ਹੈ, ਉਹਨਾਂ ਦੀ ਸਿਰਫ ਪੰਜਾਬ ਦੇ ਵਿੱਚ ਪਹਿਲੀ ਬ੍ਰਾਂਚ ਉਹ ਫਰੀਦਕੋਟ ਦੇ ਵਿੱਚ ਹੈ, ਜਿੱਥੇ ਉਹ ਬੇਸਹਾਰਾ ਲੋਕਾਂ ਦੀ ਸੇਵਾ ਕਰ ਰਹੇ ਨੇ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਪ੍ਰਬੰਧਕ।
ਇਹ ਆਪਣਾ ਘਰ ਆਸ਼ਰਮ ਫਰੀਦਕੋਟ, ਜੋ ਰੈੱਡ ਕਰਾਸ ਦੀ ਬਿਲਡਿੰਗ ਜੋ ਕਿ ਕੋਟਕਪੂਰਾ ਪੁਲ ਤੋਂ ਤਲਵੰਡੀ ਪੁਲ ਦੇ ਬਾਈਪਾਸ 'ਤੇ ਬਣੀ ਹੋਈ ਹੈ, ਵਿਖੇ ਪਿਛਲੇ ਪੌਣੇ ਦੋ ਸਾਲਾਂ ਤੋਂ ਚੱਲ ਰਿਹਾ ਸੀ। ਇਸ ਆਪਣਾ ਘਰ ਆਸ਼ਰਮ ਦੇ ਵਿੱਚ ਉਹ ਲੋਕ ਜਿਹੜੇ ਬਿਲਕੁਲ ਬੇਸਹਾਰਾ, ਹੋਮਲੈਸ, ਹੋਪਲੈਸ, ਹੈਲਪਲੈਸ ਹੁੰਦੇ ਹਨ, ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਸਾਡਾ ਹੈੱਡਕੁਆਟਰ ਆਪਣਾ ਘਰ ਆਸ਼ਰਮ ਭਰਤਪੁਰ ਰਾਜਸਥਾਨ ਵਿਖੇ ਹੈ। ਇਹ ਭਰਤਪੁਰ ਆ- ਆਪਣਾ ਆਸ਼ਰਮ ਵਾਲੇ, ਇਹਨਾਂ ਦੇ ਪੈਂਹਠ ਆਸ਼ਰਮ ਵੱਖ-ਵੱਖ ਸਟੇਟਾਂ ਦੇ ਵਿੱਚ ਇੰਡੀਆ ਦੇ ਵਿੱਚ ਚੱਲ ਰਹੇ ਹਨ। ਇੱਕ ਆਸ਼ਰਮ ਨੇਪਾਲ ਦੇ ਵਿੱਚ ਵੀ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਇੱਕੋ ਇੱਕ ਆਸ਼ਰਮ ਫਰੀਦਕੋਟ ਵਿਖੇ ਚੱਲ ਰਿਹਾ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੁਝ ਕਾਰਨਾਂ ਕਰਕੇ ਸਾਨੂੰ ਵਿਹਲਾ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ। ਇਸ ਕਰਕੇ ਸਾਨੂੰ ਇਹ ਹੁਣ ਇਹ ਆਸ਼ਰਮ ਗੀਤਾ ਭਵਨ, ਸਰਾਫਾ ਬਾਜ਼ਾਰ, ਫਰੀਦਕੋਟ ਮੇਨ ਬਾਜ਼ਾਰ ਦੇ ਵਿੱਚ ਤਬਦੀਲ ਅੱਜ ਕਰ ਦਿੱਤਾ ਗਿਆ ਹੈ।
ਕਿਹੜੀ ਕਿਹੜੀ ਸੰਸਥਾ ਇਸ ਨਾਲ ਜੁੜੀ ਹੋਈ ਹੈ ਤੁਹਾਡੇ?
ਨਹੀਂ, ਇਹ ਸਿਰਫ ਆਪਣਾ ਘਰ ਆਸ਼ਰਮ ਇੱਕ ਆਰਗੇਨਾਈਜੇਸ਼ਨ ਹੈ, ਜਿਸ ਦਾ ਹੈੱਡਕੁਆਟਰ ਭਰਤਪੁਰ ਰਾਜਸਥਾਨ ਹੈ। ਇਸ ਦੇ ਅਧੀਨ ਹੀ ਸਾਰੇ ਇਹ ਆਸ਼ਰਮ ਕੰਮ ਕਰਦੇ ਹਨ। ਇਹ ਹਾਂਜੀ।
ਅੱਜ ਹੀ ਸ਼ਿਫਟ ਹੋਏ ਇਧਰਲੇ ਪਾਸੇ? ਅੱਜ ਹੀ ਸ਼ਿਫਟ ਹੋਏ ਇਧਰਲੇ ਪਾਸੇ?
ਹਾਂ, ਇਹ ਇੱਥੇ ਅੱਜ ਹੀ ਸ਼ਿਫਟ ਹੋਏ ਹਾਂ।
ਜੇ ਫ੍ਰੀ ਹੈ ਤਾਂ ਫ੍ਰੀ ਕਹਿ ਦੇ।
ਕੀ ਮੈਸੇਜ ਦੇਣਾ ਚਾਹੋਗੇ ਫਰੀਦਕੋਟ ਵਾਸਤੇ?
ਬਸ ਲੋਕਾਂ ਨੂੰ ਇਹ ਅਪੀਲ ਹੈ, ਬੇਨਤੀ ਹੈ ਵੀ ਇਹਨਾਂ ਬੇਸਹਾਰੇ ਲੋਕਾਂ ਦੀ ਸਿਰ 'ਤੇ ਹ- ਆਪਣਾ ਮਿਹਰ ਭਰਿਆ ਹੱਥ ਰੱਖਣ, ਇਹਨਾਂ ਦੀਨ ਦੁਖੀਆਂ ਦਾ ਹਾਲ ਚਾਲ ਪੁੱਛਦੇ ਰਹਿਣ, ਇਹਨਾਂ ਦੀ ਹੈਲਪ ਕਰਦੇ ਰਹਿਣ।
ਕਿੰਨੇ ਕੁ ਜਿਹੜੇ ਬੇਸਹਾਰੇ ਆ ਜੀ?
ਅੱਜ ਸਾਡੇ ਕੋਲੇ ਅਠਤਾਲੀ ਅੜਤਾਲੀ ਪ੍ਰਭੂ ਜੀ, ਜਿਹਨਾਂ ਨੂੰ ਅਸੀਂ ਕਹਿੰਦੇ ਆ, ਉਹ ਇਸ ਵੇਲੇ ਮੌਜੂਦ ਹਨ। ਇਹਨਾਂ ਨੂੰ ਸਵੇਰੇ ਉਠਾਉਣਾ, ਬਰੱਸ਼ ਕਰਾਉਣਾ, ਨਾਸ਼ਤਾ ਕਰਾਉਣਾ, ਦੋ ਟਾਈਮ ਦਵਾਈ ਦੇਣੀ, ਕਿਉਂਕਿ ਜ਼ਿਆਦਾ ਇਹ ਟੈਨਸ਼ਨ ਦੇ ਜ਼ਿਆਦਾ ਮਰੀਜ਼ ਹੁੰਦੇ ਹਨ। ਇਸ ਕਰਕੇ ਸਵੇਰ ਸ਼ਾਮ ਇਹਨਾਂ ਨੂੰ ਦਵਾਈ ਦੇਣੀ ਪੈਂਦੀ ਹੈ। ਦੁਪਹਿਰ ਦਾ ਖਾਣਾ, ਦੁਪਹਿਰ ਦੀ ਚਾਹ, ਸ਼ਾਮ ਦਾ ਖਾਣਾ ਬਿਲਕੁਲ ਪੌਸ਼ਟਿਕ ਆਹਾਰ ਤੋਂ ਦੇ ਤੌਰ 'ਤੇ ਦਿੱਤਾ ਜਾਂਦਾ ਹੈ। ਇੱਥੇ ਆਮ ਲੋਕ ਆਪਣੇ ਜਨਮ ਦਿਨ, ਮੈਰਿਜ ਐਨਵਰਸਰੀ ਜਾਂ ਕੋਈ ਬਜ਼ੁਰਗਾਂ ਦੀ ਬਰਸੀ ਮਨਾਉਣ ਆਉਂਦੇ ਹਨ।